ਡੇਰੇ ਦੇ ਮੁੱਖ ਸੇਵਾਦਾਰ ਤੇ ਲੱਗੇ ਬਲਾਤਕਾਰ ਦੇ ਇਲਜ਼ਾਮ। ਨਸ਼ੇੜੀ ਭਰਾ ਨੂੰ ਸੁਧਾਰਨ ਲਈ ਫਰਿਆਦ ਲੈ ਕੇ ਡੇਰੇ ਗਈ ਸੀ ਲੜਕੀ। ਪੁਲਿਸ ਨੇ ਸੇਵਾਦਾਰ ਖਿਲਾਫ ਕੀਤਾ ਮਾਮਲਾ ਦਰਜ। ਲੁਧਿਆਣਾ ਦੇ Jagraon ਸਥਿਤ ਡੇਰਾ ਚਰਨਘਾਟ ਦੇ ਮੁੱਖ ਸੇਵਾਦਾਰ ਖਿਲਾਫ ਮੋਗਾ ਦੇ ਥਾਣਾ ਮਹਿਣਾ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਦਰਅਸਲ ਡੇਰੇ ਦੇ ਮੁੱਖ ਸੇਵਾਦਾਰ ਤੇ ਇਹ ਇਲਜ਼ਾਮ ਨੇ ਕਿ 6 ਮਈ ਨੂੰ ਡੇਰਾ ਚਰਨਘਾਟ ਦੇ ਮੁਖੀ ਬਲਵਿੰਦਰ ਸਿੰਘ ਨੇ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ 25 ਸਾਲਾ ਲੜਕੀ ਨੂੰ ਲਿਆ ਕੇ ਬਲਾਤਕਾਰ ਕੀਤਾ ਤੇ ਲੜਕੀ ਦਾ ਪਰਿਵਾਰ ਡੇਰੇ ਦੇ ਵਿੱਚ ਜਾਂਦਾ ਸੀ, ਜਿਸ ਕਾਰਨ ਲੜਕੀ ਆਪਣੇ ਨਸ਼ੇੜੀ ਭਰਾ ਨੂੰ ਸੁਧਾਰਨ ਦੀ ਫਰਿਆਦ ਲੈ ਕੇ ਡੇਰੇ 'ਚ ਗਈ ਸੀ। ਸੇਵਾਦਾਰ ਨੇ ਲੜਕੀ ਨੂੰ ਸਪੈਸ਼ਲ ਅਰਦਾਸ ਕਰਵਾਉਣ ਦੀ ਗੱਲ ਆਖ ਕੇ 4.5 ਮਹੀਨੇ ਪਹਿਲਾਂ ਮੋਗਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਡੇਰੇ ਦੇ ਮੁੱਖ ਸੇਵਾਦਾਰ ਬਲਵਿੰਦਰ ਸਿੰਘ ਨੇ ਉਸ ਨਾਲ ਬਲਾਤਕਾਰ ਕੀਤਾ ਤੇ ਉਸ ਦੀ ਵੀਡੀਓ ਬਣਾ ਕੇ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਤੇ ਜਿਵੇਂ ਹੀ ਲੜਕੀ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ, ਉਸ ਤੋਂ ਬਾਅਦ ਡੇਰੇ ਦੇ ਮੁੱਖ ਸੇਵਾਦਾਰ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਸੇਵਾਦਾਰ ਬਲਵਿੰਦਰ ਸਿੰਘ ਖਿਲਾਫ 2 ਸਤੰਬਰ ਨੂੰ Jagraon ਥਾਣੇ ਦੇ ਵਿੱਚ ਇੱਕ ਮਹਿਲਾ ਦੇ ਵੱਲੋਂ ਬਲਾਤਕਾਰ ਕਰਨ ਦੇ ਦੋਸ਼ 'ਚ ਮਾਮਲਾ ਦਰਜ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਡੇਰੇ ਦੇ ਮੁੱਖ ਸੇਵਾਦਾਰ ਨੂੰ ਗ੍ਰਿਫਤਾਰ ਕਰਕੇ ਗੋਇੰਦਵਾਲਾ ਜੇਲ੍ਹ ਭੇਜ ਦਿੱਤਾ ਗਿਆ ਸੀ। ਤਾਂ ਮੋਗਾ ਮਹਿਣਾ ਪੁਲਿਸ ਨੇ ਹੁਣ ਮੁਲਜ਼ਮ ਬਲਵਿੰਦਰ ਸਿੰਘ ਨੂੰ ਗੋਇੰਦਵਾਲਾ ਜੇਲ੍ਹ ਤੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਮੋਗਾ ਦੀ ਅਦਾਲਤ 'ਚ ਪੇਸ਼ ਕਰਕੇ ਪੁੱਛਗਿੱਛ ਲਈ 2 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਹੈ।
ਇਹਦੇ ਅੰਦਰ ਜੀ ਇੱਕ ਲੇਡੀ ਵੱਲੋਂ ਸਾਡੇ ਕੋਲੇ ਬਿਆਨ ਲਿਖਾਏ ਗਏ ਸੀਗੇ ਬਈ ਬਾਬਾ ਜਿਹੜੇ ਬਲਜਿੰਦਰ ਸਿੰਘ ਹੈਗੇ ਹੈ, ਚਰਨਘਾਟ ਠਾਠ ਗੁਰਦੁਆਰਾ ਸਾਹਿਬ ਖਾਰੇ ਵਾਲੀ ਨਹਿਰ ਦੇ ਕੋਲ Jagraon, ਉਹਨਾਂ ਵੱਲੋਂ ਉਹਦੇ ਨਾਲ ਜ਼ਬਰਦਸਤੀ ਕੀਤੀ ਗਈ। ਐਂਡ ਉਹਨਾਂ ਨੇ ਪਹਿਲਾਂ ਤਾਂ ਇੱਥੇ ਕਿੰਗਡਮ ਹੋਟਲ ਦਾ ਵਕੂਆ ਸੀਗਾ ਵੀ ਇੱਥੇ ਜ਼ਬਰਦਸਤੀ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਤੇ ਮੇਰੀਆਂ ਵੀਡੀਓਜ਼, ਵੀਡੀਓਗ੍ਰਾਫੀ ਐਂਡ ਫੋਟੋਜ਼ ਲੈ ਕੇ ਮੈਨੂੰ ਬਲੈਕਮੇਲ ਕੀਤਾ। ਐਂਡ ਆਫਟਰ that Bhora Sahib Gurdwara ਸਾਹਿਬ ਦੇ ਅੰਦਰ ਕਾਫੀ ਵਾਰੀ ਮੇਰੇ ਨਾਲ ਸਰੀਰਕ ਸੰਬੰਧ ਬਣਾਏ ਬਿਨਾਂ ਮਰਜ਼ੀ ਤੋਂ। ਹਾਂਜੀ, FIR has been registered.
ਇਹਨਾਂ ਦੇ ਪਹਿਲਾਂ ਵੀ ਕੋਈ FIR ਹੈ?
ਇਹਨਾਂ ਦੇ ਪਹਿਲਾਂ ਵੀ ਹੈਗੀ ਹੈ ਜੀ, ਇੱਕ Jagraon ਹੋਈ ਹੈ, ਉਹ ਵੀ ਉਸ ਚਰਨਘਾਟ ਠਾਠ ਦਾ ਹੀ ਵਕੂਆ ਹੈਗਾ, ਉੱਥੇ ਵੀ ਉੱਥੇ ਹੀ ਉਹਨਾਂ ਨਾਲ ਜ਼ਬਰਦਸਤੀ ਕਰਦੇ ਰਹੇ।
ਕੀ ਕਾਰਵਾਈ ਕੀ ਹੋਈ ਤੁਹਾਡੇ?
ਅਸੀਂ we have registered the FIR and 2 ਦਿਨ ਦਾ ਰਿਮਾਂਡ ਲਿਆ ਹੈਗਾ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ is going.
Chardikla time TV ਲਈ ਮੋਗਾ ਤੋਂ ਪੱਤਰਕਾਰ ਸਰਬਜੀਤ ਰੌਲੀ ਦੀ ਖਾਸ ਰਿਪੋਰਟ।